ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗ ਜੀ ਜਿੱਥੇ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਮੁਠੇ ਪਰ ਸਿੰਘਾਂ ਨੇ 10 ਲੱਖ ਦੀ ਫੌਜ ਦਾ ਮੁਕਾਬਲਾ ਕੀਤਾ ਉੱਥੇ ਹੀ ਇਸ ਜੰਗਾਂ ਤੋਂ ਇਲਾਵਾ ਗੁਰੂ ਗੋਬਿੰਦ ਸਿੰਘ ਪਾਸ਼ਾ ਜੀ ਦੇ ਸਾਹਿਬਜ਼ਾਦੇ ਵੀ ਸ਼ਹੀਦੀ ਪਾ ਗਏ ਸੀ ਇਹ ਜੋ ਦੇਸੀ ਮਹੀਨੇ ਦੀ ਅੱਠ ਪੋਨੂ ਹੋਇਆ ਅਤੇ ਜੋ ਬਾਕੀ ਸਿੰਘ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਬਚ ਗਏ ਸੀ ਉਹ ਨੂਪੋਨੀ ਲੜਦੇ ਹੋਏ ਸ਼ਹੀਦियां ਪਾ ਜਾਂਦੇ ਨੇ ਏਜ ਦੇ ਬਾਰੇ ਅਸੀਂ ਕੱਲ ਵਾਲੀ ਵੀਡੀਓ ਦੇ ਵਿੱਚ ਜਾਣਿਆ ਸੀ ਪਰ ਇੱਕ ਯੁੱਧ ਅਜੇ ਖਤਮ ਨਹੀਂ ਸੀ ਹੋਇਆ ਜੋ 10 ਪੋ ਨੂਵੀ ਚੱਲਦਾ ਹੈ ਅੱਜ ਜੋ ਸਿੰਘ ਲੜਿਆ ਉਹ ਸੀ ਬੀਬੀ ਸ਼ਰਨਕੌਰ ਜੀ ਗੁਰੂ ਗੋਬਿੰਦ ਸਿੰਘ ਪਾਸ਼ਾ ਜੀ ਦੀ ਬਹਾਦਰ ਸ਼ੇਰਨੀ ਕੁਝ ਲੋਕ ਇਹਨਾਂ ਨੂੰ ਬੀਬੀ ਹਰ ਸ਼ਰਨਕੌਰ ਦੇ ਨਾਮ ਦੇ ਨਾਲ ਵੀ ਜਾਣਦੇ ਨੇ ਅੱਜ 10 ਪੋ ਬੀਬੀ ਸ਼ਰਨਕੌਰ ਜੀ ਦੀ ਸ਼ਹੀਦੀ ਬਾਰੇ ਜਾਣਾਂਗੇ ਨਾਲ ਹੀ ਜਾਣਾਂਗੇ ਛੋਟੇ ਸਹਿਜਾਦਿਆਂ ਨੂੰ ਕੋਤਵਾਲੀ ਤੋਂ ਕਿੱਥੇ ਲੈ ਕੇ ਜਾਇਆ ਜਾਂਦਾ ਹੈ ਅਤੇ ਜੋ ਦੋ ਦਿਨ ਚਮਕੌਰ ਸਾਹਿਬ ਦੀ ਗੜੀ ਦੇ ਵਿੱਚ ਯੁੱਧ ਹੋਇਆ ਸੀ ਉਸ ਦਾ ਖੋਫ ਲੋਕਾਂ ਤੱਕ ਪਹੁੰਚਾਉਣ ਵਾਸਤੇ ਇੱਕ ਅਫਵਾਹ ਕੋਲ ਦੇ ਸਾਰੇ ਪਿੰਡਾਂ ਦੇ ਕੋਲ ਫੈਲਾ ਦਿੱਤੀ ਜਾਂਦੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਯੁੱਧ ਦੇ ਵਿੱਚ ਮਾਰੇ ਗਏ ਨੇ ਅਤੇ ਮੁਗਲਾ ਤੇ ਪਹਾੜੀ ਰਾਜਿਆਂ ਨੇ ਭਾਈ ਸੰਗਤ ਸਿੰਘ ਜੀ ਦਾ ਕਟਿਆ ਹੋਇਆ ਸਿਰ ਵੀ ਵਿਖਾਇਆ ਅਤੇ ਬਾਅਦ ਵਿੱਚ ਇਹ ਵੀ ਐਲਾਨ ਕੀਤਾ ਕਿ ਰਣ ਦੇ ਵਿੱਚ ਮਾਰੇ ਗਏ ਸਿੰਘਾਂ ਦਾ ਕੋਈ ਵੀ ਸਸਕਾਰ ਨਹੀਂ ਕਰੇਗਾ। ਦੁਸ਼ਮਣ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਡਰਾ ਰਹੇ ਸੀ ਕਿ ਕੋਈ ਵੀ ਕਿਲੇ ਦੇ ਨੇੜੇ ਨਾ ਜਾ ਸਕੇ। ਜਦੋਂ ਇਹ ਖਬਰ ਕੋਲ ਦੇ ਇੱਕ ਪਿੰਡ ਰਾਮਪੁਰ ਚ ਪਹੁੰਚਦੀ ਹੈ ਇੱਥੇ ਬੀਬੀ ਸ਼ਰਨਕੌਰ ਜੀ ਜਿਨ੍ਹਾਂ ਦਾ ਪਤੀ ਪ੍ਰੀਤਮ ਸਿੰਘ ਗੁਰੂ ਗੋਬਿੰਦ ਸਿੰਘ ਪਾਸ਼ਾ ਜੀ ਦੇ ਨਾਲ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਮੌਜੂਦ ਸਨ। ਉਹਨਾਂ ਨੇ ਇਹ ਜਦ ਸੁਣਿਆ ਕਿ ਸਾਰੇ ਸਿੰਘ ਮਾਰੇ ਗਏ ਨੇ ਤਾਂ ਉਹਨਾਂ ਨੇ ਬਿਨਾਂ ਕਿਸੇ ਦੀ ਪਰਵਾਹ ਕੀਤੇ ਰਾਤ ਨੂੰ ਹੱਥ ਦੇ ਵਿੱਚ ਮਸ਼ਾਲ ਲੈ ਕੇ ਉਹਨਾਂ ਨੂੰ ਲੱਭਣ ਨਿਕਲ ਜਾਂਦੇ ਨੇ ਸੰਕਰ ਜੀ ਉਹੀ ਰਣ ਭੂਮੀ ਜਿੱਥੇ ਕੱਲ ਕਿਰਪਾਨਾਂ ਚੱਲੀਆਂ ਉਹ ਅੱਜ ਮੌਤ ਦੇ ਸਨਾਟੇ ਵਿੱਚ ਬਹੁਤ ਹੀ ਭਿਆਨਕ ਦਿਖ ਰਿਹਾ ਸੀ ਬੀਬੀ ਸ਼ਰਨ ਕੌਰ ਜੀ ਕਿਸੇ ਤਰੀਕੇ ਬਚਦੇ ਬਚਾਉਂਦੇ ਚਮਕੌਰ ਸਾਹਿਬ ਦੀ ਗੜੀ ਕਿਲੇ ਦੇ ਅੰਦਰ ਪਹੁੰਚ ਜਾਂਦੇ ਨੇ ਅੰਦਰ ਦਾ ਨਜ਼ਾਰਾ ਸੰਗਤ ਜੀ ਬਹੁਤ ਹੀ ਖੌਫਨਾਕ ਸੀ ਇੱਥੇ-ਉੱਥੇ ਸਾਰੀ ਜਗ੍ਹਾ ਲਾਸ਼ਾਂ ਦੇ ਢੇਰ ਲੱਗੇ ਸੀ ਬੀਬੀ ਜੀ ਨੇ ਹਲਕੀ ਰੋਸ਼ਨੀ ਦੇ ਵਿੱਚ ਆਪਣੇ ਪਤੀ ਨੂੰ ਪਛਾਣਿਆ ਅਤੇ ਉਹਨਾਂ ਦੇ ਕੋਲ ਬੈਠ ਗੁਰੂ ਪਾਤਸ਼ਾਹ ਜੀ ਦਾ ਸ਼ੁਕਰਾਨਾ ਕੀਤਾ ਜੋ ਗੁਰੂ ਪਾਤਸ਼ਾਹ ਜੀ ਨੇ ਇਤਨੀ ਵੱਡੀ ਜੰਗ ਦੇ ਵਿੱਚ ਲੜਨ ਦਾ ਅਵਸਰ ਦਿੱਤਾ ਸੀ ਬੀਬੀ ਸ਼ਰਨਕੌਰ ਜੀ ਇੰਨੇ ਵੱਡੇ ਬਲੀਦਾਨ ਨੂੰ ਇਸ ਤਰ੍ਹਾਂ ਵਰਤੇ ਵੀ ਨਹੀਂ ਜਾਣ ਦੇਣਾ ਚਾਹੁੰਦੇ ਸੀ ਇਹਨਾਂ ਨੇ ਆਪਣੇ ਘਰ ਵਾਲੇ ਦੇ ਲਾਗੇ ਹੋਰ ਸਿੰਘਾਂ ਦੇ ਸ਼ਰੀਰ ਵੀ ਦੇਖੇ ਬੀਬੀ ਜੀ ਨੇ ਇੱਕ ਇੱਕ ਕਰਕੇ ਸਾਰੇ ਸਿੰਘਾਂ ਦੇ ਸ਼ਰੀਰਾਂ ਨੂੰ ਇੱਕ ਜਗ੍ਹਾ ਤੇ ਇਕੱਠਾ ਕਰ ਲੇਤਾ ਜਿਵੇਂ ਜਿਵੇਂ ਬੀਬੀ ਜੀ ਨੂੰ ਸਿੰਘ ਦਾ ਸਰੀਰ ਮਿਲਦਾ ਤਾਂ ਉਹਨਾਂ ਨੂੰ ਦੇਖ ਬੀਬੀ ਜੀ ਦੀਆਂ ਅੱਖਾਂ ਨਮ ਹੋ ਜਾਂਦੀਆਂ ਤੇ ਆਪਣੇ ਸਿੰਘਾਂ ਤੇ ਮਾਣਦੀ ਹੁੰਦਾ ਹੌਲੀ ਹੌਲੀ ਬੀਬੀ ਜੀ ਨੇ ਸਾਰੇ ਸਿੰਘਾਂ ਦੇ ਸ਼ਰੀਰਾਂ ਨੂੰ ਅਤੇ ਵੱਡੇ ਸਹਜਾਦਿਆਂ ਦੇ ਖਰੀਦਾ ਮੂਵੀ ਐਸੀ ਜਗ੍ਹਾ ਤੇ ਇਕੱਠਾ ਕਰ ਲਿਆ ਨਾਲ ਹੀ ਲੱਕੜਾ ਇਕੱਠੀਆਂ ਕੀਤੀਆਂ ਬੀਬੀ ਜੀ ਆਪਣੇ ਕੰਮ ਨੂੰ ਬਹੁਤ ਹੀ ਜਲਦੀ-ਜਲਦੀ ਕਰ ਰਹੀ ਸਨ ਇੱਕ ਸਮੂਹਿਕ ਚਿਖਾ ਤਿਆਰ ਕਰ ਫਿਰ ਬੀਬੀ ਸ਼ਰਨ ਕੌਰ ਜੀ ਨੇ ਅਗਨੀ ਪੇਟ ਕਰ ਦਿੱਤੀ ਥੋੜੀ ਹੀ ਦੇਰ ਚ ਜਦ ਅੱਗ ਦੀ ਲਪਟਾਂ ਉੱਚੀਆਂ ਉੱਠੀਆਂ ਤਾਂ ਤਾਂ ਮੁਗਲ ਸੈਨਾ ਖਬਰ ਆ ਗਈ ਤਾਂ ਦੇਖਣ ਵਾਸਤੇ ਪਜਦੇ ਨੇ ਵੀ ਇਹ ਸਭ ਕੌਣ ਕਰ ਰਿਹਾ ਹੈ ਤਾ ਬੀਬੀ ਸ਼ਰਨ ਕੌਰ ਜੀ ਅਜੇ ਗਏ ਨਹੀਂ ਸਨ ਉਹ ਉੱਥੇ ਹੀ ਬੈਠ ਕੇ ਗੁਦਮਾਣੀ ਦਾ ਪਾਠ ਕਰ ਰਹੇ ਸਨ ਤੇ ਜਦ ਸਿਪਾਹੀ ਉੱਥੇ ਪਹੁੰਚਦੇ ਨੇ ਤੇ ਸਿਪਾਹੀ ਹੈਰਾਨ ਸੀ ਕਿ ਕਿੱਦਾਂ ਇਤਨੀ ਰਾਤ ਦੇ ਵਿੱਚ ਇਹ ਇਕੱਲੀ ਔਰਤ ਇਸ ਜਗਾਟੇ ਕਿਸ ਤਰ੍ਹਾਂ ਪਹੁੰਚ ਗਈ ਤੇ ਮ੍ਰਿਤਕ ਸਿੰਘਾ ਦਾ ਅੰਤਮ ਸੰਸਕਾਰ ਕਰ ਰਹੀ ਹੈ ਸੈਨਿਕਾਂ ਉੱਚੀ ਆਵਾਜ਼ ਚ ਪੁੱਛਿਆ ਕੌਣ ਹੈ ਤੂੰ ਆ ਬੀਬੀ ਜੀ ਕਹਿੰਦੇ ਮੈਂ ਗੁਰੂ ਸਾਹਿਬ ਜੀ ਦੀ ਧੀ ਹਾਂ ਸਿਪਾਹੀ ਆਖਦੇ ਨੇ ਤੂੰ ਇੱਥੇ ਕੀ ਕਰ ਰਹੀ ਹੈ ਬੀਬੀ ਜੀ ਆਖਦੇ ਹਨ ਮੈਂ ਆਪਣੇ ਪਤੀ ਤੇ ਆਪਣੇ ਭਰਾਵਾਂ ਦਾ ਅੰਤਮ ਸੰਸਕਾਰ ਕਰ ਰਹੀ ਹਾਂ ਅੱਗੋਂ ਸਿਪਾਹੀ ਆਖਦੇ ਹਨ ਕੀ ਤੂੰ ਹੁਕਮ ਨਹੀਂ ਸੀ ਸੁਣਿਆ ਕਿ ਇੱਥੇ ਆਉਣ ਦੀ ਮਨਾਹੀ ਹੈ ਬੀਬੀ ਜੀ ਆਖਦੇ ਹਨ ਹਾਂ ਮੈਂ ਸੁਣਿਆ ਸੀ ਤੇ ਤੂੰ ਸਰਕਾਰੀ ਹੁਕਮ ਦੀ ਤੋਹਫੀਨ ਕਰਦੀ ਹੈ ਬੀਬੀ ਜੀ ਕਹੇ ਹਾਂ ਕਿਉਂਕਿ ਇਹ ਹੁਕਮ ਝੂਠੇ ਤੇ ਮਕਾਰ ਰਾਜੇ ਦਾ ਸੀ ਨਾ ਕਿ ਮੇਰੇ ਗੁਰੂ ਪਾਤਸ਼ਾਹ ਜੀ ਦਾ ਮੈਂ ਇਸ ਹੁਕਮ ਨੂੰ ਨਹੀਂ ਮੰਦੀ ਸਿਪਾਹੀਆ ਕਿਆ ਇਹ ਕੁੜੀ ਤੂੰ ਇਸ ਦਾ ਮਤਲਬ ਜਾਣਦੀ ਹੈ ਬੀਬੀ ਜੀ ਕਿਹਾ ਕਿ ਮੈਂ ਆਪਣੇ ਗੁਰੂ ਪਿਤਾ ਜੀ ਦੇ ਬਹਾਦਰ ਸਿੰਘਾਂ ਦਾ ਆਪਣੇ ਦਿਲੋਂ ਸਤਕਾਰ ਕਰਦੀ ਹਾਂ ਮੈਂ ਆਪਣੇ ਗੁਰੂ ਪਾਸ਼ਾ ਜੀ ਦੇ ਆਸ਼ੀਰਵਾਦ ਦੇ ਨਾਲ ਆਪਣੇ ਕਰਤੱਵਿਆ ਦਾ ਪਾਲਣ ਕਰ ਰਹੀ ਹਾਂ ਬੀਬੀ ਸ਼ਰਨ ਕੌਰ ਜੀ ਦਾ ਜਵਾਬ ਸੁਣ ਸਿਪਾਹੀਆ ਨੇ ਬੀਬੀ ਜੀ ਨੂੰ ਫੜਨਾ ਚਾਹਿਆ ਪਰ ਬੀਬੀ ਜੀ ਨੇ ਆਪਣੀ ਕਿਰਪਾਨ ਕੱਢ ਇਹਨਾਂ ਸਿਪਾਹੀਆਂ ਤੇ ਹਮਲਾ ਕਰ ਦਿੱਤਾ ਕਈ ਸਾਰੇ ਸਿਪਾਹੀਆਂ ਨੂੰ ਮਾਰ ਮਕਾਇਆ ਕਈਆਂ ਨੂੰ ਜ਼ਖਮੀ ਕਰ ਦਿੱਤਾ ਤਾ ਆ ਖੇਚ ਆਪ ਕਾਇਲ ਹੋ ਗਏ ਤਾਂ ਸਿਪਾਹੀਆ ਨੇ ਇਹਨਾਂ ਨੂੰ ਜਿੰਦਾ ਹੀ ਚੁੱਕ ਕੇ ਬਲਦੀ ਹੋਈ ਚਿਖਾ ਦੇ ਵਿੱਚ ਸੁੱਟ ਦਿੱਤਾ ਤਾਂ ਇਦਾਂ 10 ਪੋ ਨੂੰ ਬੀਬੀ ਸ਼ਰਨਕੌਰ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ ਅਗਲੇ ਦਿਨ ਮੁਗਲ ਸੈਨਿਕ ਇੱਥੋਂ ਚਲੇ ਗਏ ਕਿਉਂਕਿ ਹੁਣ ਇੱਥੇ ਕੁਝ ਨਹੀਂ ਸੀ ਬਚਿਆ ਸਿੰਘਾਂ ਅਤੇ ਸਾਹਿਬਜ਼ਾਦਿਆਂ ਦੇ ਅੰਤਮ ਸੰਸਕਾਰ ਹੋ ਚੁੱਕੇ ਸਨ ਬਾਕੀ ਬੱਚੇ ਸਿੰਘਾਂ ਦਾ ਸੰਸਕਾਰ ਰਾਮ ਅਤੇ ਤਿਰਲੋਕ ਜੋ ਕਿ ਫੁਲਕੀਆਂ ਪਰਵਾਰ ਤੋਂ ਸਨ ਉਹਨਾਂ ਨੇ ਕੀਤਾ ਬੀਬੀ ਹਰਸ਼ਰਨ ਕੌਰ ਜੀ ਦੀ ਦਾਸਤਾ ਗੁਰੂ ਗੋਬਿੰਦ ਸਿੰਘ ਪਾਸ਼ਾ ਜੀ ਕੋਲ ਪਹੁੰਚਦੀ ਹੈ ਉਧਰ ਬੀਬੀ ਸ਼ਰਨ ਕੌਰ ਜੀ ਦੇ ਮਾਤਾ ਪਿਤਾ ਆਪਣੀ ਬੱਚੀ ਦੀ ਬਹਾਦਰੀ ਸੁਣ ਕੇ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਹਨ ਮੈਂ ਇਹਨਾਂ ਬਹਾਦਰ ਤੇ ਸੂਰਬੀਰ ਬੀਬੀ ਹਰਸ਼ਰਨ ਕੌਰ ਜੀ ਨੂੰ ਕੋਟਾਨ ਕੋਟਵਰ ਆਪਣਾ ਸਿਰ ਨਿਵਾਣੀ ਹੈ ਦੂਜੀ ਪਾਸੇ ਮਾਤਾ ਜੀ ਤੇ ਛੋਟੇ ਸਹਿਜਾ ਦੇ ਜੋ ਮਰਿੰਡਾ ਦੀ ਜੇਲ੍ਹ ਦੇ ਵਿੱਚ ਕੈਦ ਸਨ ਉਹਨਾਂ ਨੂੰ ਸਰਹੰਦ ਦੇ ਨਵਾਬ ਦੇ ਹੁਕਮ ਤੋਂ ਸਰਹੰਦ ਲੈ ਕੇ ਜਾਇਆ ਜਾਂਦਾ ਹੈ ਸਰਹੰਦ ਸੰਗਤ ਜੀ ਉਸ ਸਮੇਂ ਪੰਜਾਬ ਦਾ ਬਹੁਤ ਵੱਡਾ ਸੂਬਾ ਸੀ ਅਤੇ ਵਜ਼ੀਰਖਾਵੀ ਚਮਕੌਰ ਸਾਹਿਬ ਦੇ ਮੈਦਾਨ ਤੋਂ ਸਰਹੰਦ ਪਹੁੰਚ ਚੁੱਕਿਆ ਸੀ ਜਦੋਂ ਸ਼ਾਮ ਨੂੰ ਏਸ ਨੂੰ ਖਬਰ ਮਿਲਦੀ ਹੈ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਅਤੇ ਬੱਚਿਆਂ ਨੂੰ ਫੜ ਲਿਆ ਹੈ ਤਾਂ ਇਹ ਬਹੁਤ ਖੁਸ਼ ਹੁੰਦਾ ਹੈ ਤੇ ਉਹਨਾਂ ਨੂੰ ਹੁਕਮ ਦਿੰਦਾ ਕਿ ਉਹਨਾਂ ਨੂੰ ਕਿਸੇ ਕੈਦ ਦੇ ਵਿੱਚ ਨਹੀਂ ਬਲਕਿ ਰਾਤ ਨੂੰ ਠੰਡੇ ਤੇ ਉੱਚੇ ਬੁਰਜ ਦੇ ਵਿੱਚ ਰੱਖਿਆ ਜਾਵੇ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਠੰਡੀਆਂ ਰਾਤਾਂ ਦੇ ਵਿੱਚ ਰਹਿਣਾ ਕਿਸ ਤਰ੍ਹਾਂ ਦਾ ਲੱਗਦਾ ਹੈ ਇੱਕ ਹੀ ਰਾਤ ਵਿੱਚ ਇਹਨਾਂ ਦੀ ਸਾਰੀ ਸਿੱਖੀ ਨਿਕਲ ਜਾਵੇਗੀ ਅਤੇ ਸਵੇਰ ਹੁੰਦੇ ਸਿਰਫ ਤੇ ਸਿਰਫ ਬੱਚਿਆਂ ਨੂੰ ਹੀ ਦਰਬਾਰ ਦੇ ਵਿੱਚ ਲੈ ਕੇ जाया ਜਾਂਦਾ ਇਹਨਾਂ ਨੂੰ ਅਸੀਂ ਆਪਣੇ ਤਰਨ ਦੇ ਵਿੱਚ ਰਲਾ ਕੇ ਗੁਰੂ ਗੋਬਿੰਦ ਸਿੰਘ ਤੋਂ ਬਦਲਾ ਲਵਾਂਗੇ ਤਾਂ ਸੈਨਿਕਾਂ ਨੇ ਏਦਾਂ ਹੀ ਕੀਤਾ ਜਦੋਂ ਮਰਿੰਡਾ ਕੋਤਵਾਲੀ ਤੋਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਜਦੋਂ ਸਰਹੰਦ ਲਿਆਂਦਾ ਗਿਆ ਤਾਂ ਉਹਨਾਂ ਨੂੰ ਉੱਚੇ ਬੁਰਜ ਦੇ ਵਿੱਚ ਲਜਾਇਆ ਗਿਆ ਸੰਗਤ ਜੀ ਇਹ ਬੁਰਜ ਧਰਤੀ ਤੋਂ 140 ਫੁੱਟ ਉੱਚਾ ਸੀ ਇਸ ਬੁਰਜ ਦੇ ਲਾਗੇ ਹੰਸਲਾ ਨਦੀ ਵਹਿੰਦੀ ਸੀ ਸੰਗਤ ਜੀ ਇਹ ਬੁਰਜ ਗਰਮੀ ਵਾਸਤੇ ਬਣਾਇਆ ਗਿਆ ਸੀ ਗਰਮੀ ਦੇ ਵਿੱਚ ਇਸ ਦੇ ਲਾਗੋ ਲੰਗਦੀ ਹੋਈ ਨਹਿਰ ਤੋਂ ਜਦੋਂ ਹਵਾ ਵਗਦੀ ਸੀ ਤਾਂ ਬਹੁਤ ਹੀ ਠੰਡੀ ਮਹਿਸੂਸ ਹੁੰਦੀ ਸੀ ਇਸ ਕਰਕੇ ਮੌਸਮ ਠੰਡਾ ਰਹਿੰਦਾ ਸੀ ਪਰ ਸਰਦੀ ਚ ਤਾਂ ਯਕੀਨ ਜਾਨੋ ਹੋਰ ਵੀ ਜ਼ਿਆਦਾ ਠੰਡਾ ਸੀ ਉਪਰੋਂ ਨਾ ਤਾਂ ਕੁਝ ਖਾਣ ਨੂੰ ਦਿੱਤਾ ਗਿਆ ਤੇ ਨਾ ਹੀ ਕੋਈ ਗਰਮ ਕੱਪੜਾ ਦਾਦੀ ਮਾਤਾ ਜੀ ਨੇ ਬੱਚਿਆਂ ਨੂੰ ਆਪਣੀ ਗੋਦੀ ਵਿੱਚ ਬਿਠਾ ਕੇ ਰੱਖਿਆ ਤੇ ਦਾਦਾ ਜੀ ਸ਼ੇਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਗੱਲਾਂ ਸੁਣਾਉਂਦੇ ਨੇ ਅਤੇ ਗੁਰਬਾਣੀ ਪੜ ਬੱਚਿਆਂ ਨੂੰ ਲਿਖ ਦਿੰਦੇ ਨੇ ਸੰਗਤ ਜੀ ਇਹ 10 ਪੋ ਦੀ ਰਾਤ ਸੀ ਜੋ ਬਹੁਤ ਹੀ ਮੁਸ਼ਕਲਾਂ ਨਾਲ ਭਰੀ ਹੋਈ ਸੀ ਪਤਾ ਨਹੀਂ ਰਾਤ ਕਿਸ ਤਰ੍ਹਾਂ ਬੱਚਿਆਂ ਤੇ ਮਾਤਾ ਜੀ ਨੂੰ ਤੀਤ ਆਈ ਹੋਵੇਗੀ ਜਾਂ ਨਹੀਂ ਆਈ ਹੋਵੇਗੀ ਇਹ ਸੋਚ ਮਨ ਪਰ ਅੰਦਾ ਹੈ ਸੋ ਸੰਗਤ ਜੀ ਇਹ ਸੀ ਅੱਜ ਦਾ ਇਤਿਹਾਸ ਬੀਬੀ ਸ਼ਰਨ ਕੌਰ ਜੀ ਦੀ ਅੱਜ ਦੇ ਦਿਨ 10 ਪੋ ਨੂੰ ਸ਼ਹੀਦੀ ਹੁੰਦੀ ਹੈ ਅਤੇ ਦੂਜੇ ਪਾਸੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਲੈ ਕੇ जाया ਜਾਂਦਾ ਹੈ ਅਤੇ ਕੱਲ ਜੋ ਆਉਣ ਵਾਲਾ ਦਿਨ ਹੈ ਯਾਨੀ ਕਿ 11 ਪੋ 25 ਦਸੰਬਰ ਦਾ ਦਿਨ ਹੋਰ ਵੀ ਮੁਸ਼ਕਲਾਂ ਭਰਿਆ ਹੋਇਆ ਸੀ ਕੱਲ੍ਹ ਵਾਲੇ ਦਿਨ ਛੋਟੇ ਸਾਹਿਬਜ਼ਾਦਿਆਂ ਨੂੰ ਅਦਾਲਤ ਵਿੱਚ ਬੁਲਾ ਆਪਣਾ ਧਰਮ त्याਗਣ ਵਾਸਤੇ ਲਾਲਚ ਦਿੱਤੇ ਜਾਂਦੇ ਨੇ ਬਹੁਤ ਸਾਰੇ ਸਵਾਲ ਜਵਾਬ ਹੁੰਦੇ ਨੇ ਉੱਥੇ ਹੋਰ ਵੀ ਜੋ ਕੁਝ ਹੋਇਆ ਇਸ ਬਾਰੇ ਅਸੀਂ ਕੱਲ੍ਹ ਵਾਲੀ ਵੀਡੀਓ 'ਚ ਜਾਣਾਂਗੇ ਭੁੱਲਾਂ ਚੁੱਕਾ ਦੀ માਫੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ